ਆ ਸ਼ਾਰਟ ਕਰ ਬੱਟੀ, ਉਹ ਦਿਖਿਆ ਪਿਆ। ਫਿਰ ਕਰ, ਥੋੜਾ ਜ਼ੂਮ ਕਰਕੇ ਕਰ।
ਉਹ ਲਾਰੈਂਸ ਬਿਸ਼ਨੋਈ ਗੈਂਗ ਦੇ ਦੱਸੇ ਜਾ ਰਿਹਾ।
ਹੈ ਕੋਈ ਇਨਫੋਰਮੇਸ਼ਨ? ਹਾਂ।
ਨਾਕਾ ਨਹੀਂ ਜੀ ਇਹ।
ਸਰ, ਕੈਮਰੇ।
ਹਾਂਜੀ, ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ। ਇਹ ਇਸੀ ਇਲਾਕੇ 'ਚ ਸੀਗੇ। ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ 6 ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਵਿੱਚੋਂ ਵੀ ਸੀਗਾ। 6 ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀਗੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤੋਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ। ਪੰਜ ਛੇ ਫਾਇਰ ਹੋਏ ਹੈ ਪੁਲਿਸ ਪਾਰਟੀ ਤੇ, ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਖੇਤ ਹੈ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ ਹੈ।
ਤੇ ਸਰ,
ਇਹਨਾਂ ਦਾ ਨਾਮ ਕੀ ਹੈ? ਕਪੂਰਥਲੇ ਵਾਲਾ ਕੌਣ ਹੈ ਤੇ ਬਲਜਿੰਦਰ ਕਿੱਥੇ ਦਾ?
ਇੱਕ ਤਾਂ ਬਲਜਿੰਦਰ ਹੈ ਜੀ। ਬਲਰਾਜ।
ਬਲਰਾਜ ਕਿੱਥੇ ਦਾ?
ਇਹ ਕਪੂਰਥਲੇ ਦਾ ਤੇ ਦੂਜਾ ਪਵਨ। ਇਹ ਜੰਡਿਆਲਾ ਦਾ ਹੈ।
ਕਿਹੜੇ ਗੈਂਗ ਦੇ?
ਇਹ ਗੋਲਡੀ ਬਰਾੜ ਦੇ ਨਾਲ ਦੇ ਸੀ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ ਬਰਾਮਦ।
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਟੋਟਲ 16 17 ਚੱਲੀਆਂ ਨਾ ਇਹ ਤਾਂ।
ਕ੍ਰਾਈਮ ਇਹਨਾਂ ਨੇ ਕੀਤਾ ਨਹੀਂ?
ਨਹੀਂ, ਲੇਟੈਸਟ ਨਹੀਂ ਕੀਤਾ।
ਤੇ ਪੁਲਿਸ ਦੇ ਜਵਾਨ ਕੋਈ?
ਨਹੀਂ ਜੀ।
ਇਸ ਇਲਾਕੇ 'ਚ ਕੀ ਕਰਨਾ ਹੈ ਸੀ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ।
ਵਾਰਦਾਤ ਨੂੰ ਅੰਜਾਮ
ਉਹ ਹੋ ਸਕਦਾ ਹੈ, ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਨਹੀਂ, ਪੁਲਿਸ ਵਾਲੇ ਇੰਜਰਡ ਨਹੀਂ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ?
ਗੋਲੀ ਕਿੱਥੇ ਲੱਗੀ ਦੋਸ਼ੀ ਦੇ?
ਹੋਏ। ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ, ਇੱਕ ਘੁੱਟਣੇ ਤੇ ਲੱਗੀ ਹੈ।
ਦੋਨਾਂ ਦੇ ਲੱਗੀਆਂ?
ਸੀਗੀ ਸਰ ਇਹਨਾਂ ਕੋਲ?
i20 ਸੀਗੀ ਜੀ।
ਦੋਨਾਂ ਦੇ?
ਨਾ, ਇੱਕ ਤੇ।
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ?
ਕੋਈ 2 ਕਿਲੋਮੀਟਰ ਪਹਿਲਾਂ।
ਤੇ ਕਿੰਨੇ ਕੁ ਵਜੇ ਆਪਾਂ ਨੂੰ ਚੇਸ ਸ਼ੁਰੂ ਕੀਤਾ ਹੈ?
2 ਕਿਲੋਮੀਟਰ।
ਕੋਈ 2 ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
6 ਪਲੱਸ ਹੈ ਫਿਲਹਾਲ ਤਾਂ, 6 ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ ਹੈ। ਹੋਰ ਹੋਣਗੇ ਤੁਹਾਨੂੰ ਦੱਸ ਹਾਂ, ਤਿੰਨਾਂ ਤੇ ਪਰਚੇ।
ਸਰ, ਤਿੰਨਾਂ ਤੇ ਪਰਚੇ ਹੈ ਜੀ?
ਹੁਣ ਬੰਦੇ ਟੋਟਲ ਕਿੰਨੇ ਅਰੈਸਟ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹ ਵੀ ਇਹਨਾਂ ਦੇ ਨਾਲ ਹੀ ਸੀਗਾ। ਅੱਜ ਨਹੀਂ ਨਾਲ ਸੀਗਾ, ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜੂਗਾ ਸਾਨੂੰ ਪਤਾ, ਲੱਗਿਆ ਪਤਾ।
ਕਿਤੇ ਘਰ ਰਹਿ ਰਹੇ ਸੀ?
ਉਹ that is matter of investigation.
ਚੱਲ ਆਇਆ ਬਈ।